ਮਾਈਆਂ ਆਈਆਂ ਜੀ, ਮਾਈਆਂ ਆਈਆਂ, ਵਾਹ ਜੀ ਵਾਹ।
ਨਾਨਕੇ ਆਏ ਆ ਵੀ, ਨਾਨਕੇ ਆਏ ਆ।
ਹਾਂ, ਨਾਨਕੇ ਆਏ ਆ ਜੀ, ਨਾਨਕੇ ਆਏ ਆ। ਆਜੋ ਜੀ।
ਕੀ ਕੁਝ ਲਿਆਇਆ ਮਾਈਆਂ ਦੇ ਡੱਬੇ?
ਇਹ ਹੁੰਦਾ ਨਾ ਵਿਆਹ ਤੋਂ ਪਹਿਲਾਂ ਇਹੀ ਤਾਂ ਸ਼ਗਨ ਹੁੰਦਾ ਵਾ ਵੀ ਮੁੰਡੇ ਨੂੰ ਕਾਮਯਾਬ ਬਣਾ।
ਲਓ ਜੀ, ਸ਼ਗਨ ਜਿਹੜਾ ਨਾਲ ਮਾਈਆਂ ਦੇ ਆਇਆ, ਜਿਹੜਾ ਮੇਨ ਚੀਜ਼ ਜਿਹੜੀ ਆਈ ਆ। ਲਓ ਜੀ, ਨਾਨਕੇ ਵੱਲੋਂ ਸ਼ਗਨ ਆਇਆ ਵਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਸੋ ਅੱਜ ਦਾ ਵਲੌਗ ਬਹੁਤ ਹੀ ਜ਼ਿਆਦਾ ਇੰਟਰਸਟਿਡ ਵਲੌਗ ਹੋਊਗਾ। ਪੁੱਛੋ ਕਿਉਂ? ਤੁਸੀਂ ਪੁੱਛੋ ਕਿਉਂ ਮੈਨੂੰ?
ਕਿਉਂ, ਕਿਸ ਲਈ, ਕੀ ਵਜ੍ਹਾ?
ਸੋ ਅੱਜ ਦਾ ਵਲੌਗ ਹੈ, ਅੱਜ ਆਪਣੇ ਨਾਨਕੇ ਮਾਏ ਨਾਨੇ ਹੁਣੀ ਤੇ ਮਾਸੀ ਨੇ ਮਾਈਆਂ ਲੈ ਕੇ ਆ ਰਹੇ ਆ। ਤੇ ਪਹਿਲਾਂ ਕਮੈਂਟ ਮੈਨੂੰ ਆਇਆ ਮਾਈਆਂ ਹੁੰਦਾ ਕੀ ਆ। ਸੋ ਮੰਮੀ, ਮਾਈਆਂ ਕੀ ਹੁੰਦਾ, ਪਹਿਲੇ ਇਹ ਦੱਸੋ ਮੈਨੂੰ, ਮਾਈਆਂ ਹੁੰਦਾ ਕੀ ਆ?
ਕੁਝ ਅਸੀਂ ਵੀ ਦੱਸ ਦਿੰਨੇ ਆ ਤੇ ਜੇ ਕੋਈ ਨਹੀਂ ਤੇ ਤੂੰ ਜੇ ਉਹ ਗਲਤ ਹੋਇਆ ਤੁਸੀਂ ਵੀ ਦੱਸ ਸਕਦੇ ਸਾਨੂੰ। ਮਾਈਆਂ ਇੱਕ ਵਿਆਹ ਦੇ ਜਦੋਂ ਬੱਚੇ ਦਾ, ਮੁੰਡੇ ਜਾਂ ਕੁੜੀ ਦਾ ਵਿਆਹ ਹੁੰਦਾ ਵਾ, ਉਹਦੇ ਨਾਨਕੇ, ਭੂਆ, ਮਾਸੀਆਂ, ਕੋਈ ਵੀ ਰਿਸ਼ਤਾ, ਉਹਨਾਂ ਨੂੰ ਇੱਕ ਮਿੱਠੇ ਦੇ ਤੌਰ ਤੇ, ਇੱਕ ਸ਼ਗਨ ਦੇ ਤੌਰ ਤੇ ਉਹਨੂੰ ਬਣਾ ਕੇ ਦੇ ਕੇ ਜਾਂਦੇ ਪੰਜੀਰੀ ਜਾਂ ਕੋਈ ਕੋਈ ਹੋਰ ਚੀਜ਼ ਬਣਾ ਦੇਣ।
ਇੱਕ ਸ਼ਗਨ ਆ ਜੋ ਆਪਣੇ ਸ਼ਗਨ ਹੁੰਦਾ ਵਾ, ਆਪਣੇ ਰਿਵਾਜ ਚੱਲਦਾ, ਸ਼ੁਰੂ ਰਿਵਾਜ ਚੱਲਦਾ ਆ। ਪਹਿਲਾਂ ਪਹਿਲਾਂ ਬੀਬੀ ਕੀ ਕਹਿੰਦੇ ਹੁੰਦੇ ਮਾਈਆਂ ਨੂੰ?
ਮਾਂਜਾ।
ਮਾਂਜਣਾ।
ਪਹਿਲਾਂ ਮਾਂਜਣਾ।
ਮਾਂਜਣਾ।
ਮਤਲਬ
ਬੱਚੇ ਨੂੰ ਚੰਗੀ ਤਰ੍ਹਾਂ ਮੁੰਡੇ ਕੁੜੀ ਨੂੰ ਮਾਂਜ ਦੇਣਾ।
ਹਾਂ, ਮਾਂਜਣਾ ਤੇ
ਪਹਿਲਾਂ ਰੋਟੀ ਖਵਾ ਦਿੰਦੇ ਹੁੰਦੇ, ਮਤਲਬ ਜਿਵੇਂ
ਹਾਂ, ਪਹਿਲਾਂ ਆਪਣੇ ਇੱਥੇ ਤਾਈਆਂ ਚਾਚੀਆਂ ਜਿਹੜੀਆਂ ਰੋਟੀ ਖਵਾਉਂਦੀਆਂ ਸੀ ਤੇ ਜਿਹੜੇ ਭੂਆ ਮਾਸੀਆਂ ਉਹ ਪ- ਪ- ਮਿੱਠਾ ਡੱਬਾ ਲੈ ਆਉਣਾ।
ਮਿੱਠਾ, ਹਾਂ।
ਮਿੱਠਾ ਪੰਜੀਰੀ ਬਣਾ ਕੇ ਲਿਆਣੀ ਬੱਚੇ ਨੂੰ।
ਪਨੀਰੀ ਦੀਆਂ ਪਨੀਰੀ ਬਣਾ ਕੇ ਲੈ ਆਉਣਾ।
ਹਾਂ।
ਹਾਂ, ਸੋ ਅੱਜ ਨਾਨਕੇ ਮਾਈਆਂ ਲੈ ਕੇ ਆ ਰਹੇ ਆ, ਮਾਸੀ ਨੂੰ ਮਾਈਆਂ ਲੈ ਕੇ ਆ ਰਹੇ ਆ।
ਨਾ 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 ਨਹੀਂ ਮੰਮਾ।
ਹਾਂਜੀ, ਤੇ ਨਾ ਨਾਨੇ ਨੂੰ ਆ ਰਹੇ ਆ ਤੇ ਮਾਸੜ ਮਾਸੀ ਆ ਰਹੇ ਆ ਤੇ ਬਾਕੀ ਹੁਣ ਮੈਨੂੰ ਨਾਲ ਪਤਾ ਨਹੀਂ ਕੌਣ ਕੌਣ ਆ ਰਹੇ ਆ।
ਮੁੰਡੇ ਨੂੰ ਘਿਓ ਖਵਾਉਣ ਲਈ ਆ ਰਹੇ ਆ ਵਿਦੇਸੀ ਮੁੰਡਾ, ਲਿੱਸਾ ਜ਼ਿਆਦਾ।
ਮੁੰਡਾ ਬਹੁਤ ਫਿੱਟਿਆ ਪਿਆ ਅੱਗੇ, ਮੁੰਡਾ ਲਿੱਸਾ ਹੋਣ ਨੂੰ ਫਿਰਦਾ ਸਗੋਂ, ਮੁੰਡਾ ਜਿੰਮ ਜਾ ਜਾ ਲਿੱਸਾ ਹੁੰਦਾ ਫਿਰਦਾ ਵਾ।
ਹੂੰ, ਤਾਂ ਦੀ ਤਾਂ ਉਹਨਾਂ ਨੇ ਲਿਆਉਣਾ ਵਾ, ਮੁੰਡਾ ਲਿੱਸਾ ਵਾ।
ਤੇ ਤਿਆਰੀ ਤੁਰੀ ਮੰਮੀ ਕੋ ਖਾਣ ਪੀਣ ਨੂੰ ਲੈਂਦਾ ਨਹੀਂ ਅਜੇ?
ਤੇ ਤੂੰ ਹੀ ਲਿਆਉਣਾ ਵਾ, ਮਾਈਆਂ ਤੇਰੀਆਂ, ਘਿਓ ਦ- ਪੰਜੀਰੀ ਤੂੰ ਖਾਣੀ ਆ ਤੇ ਸਾਡੇ ਦੁਆਲੇ ਹੋ ਗਿਆ।
ਲੈ ਮੈਂ ਤਾਂ ਗੁੱਗੂ ਕੇ ਪੰਜੀਰੀ ਦੇ ਕੇ ਉਧਰ ਵੀ ਨਹੀਂ ਖਾਧੀ ਪੰਜੀਰੀ, ਉਹ ਵੀ ਤੁਸੀਂ ਖਾਂਦੇ ਪਏ। ਮੇਰੇ ਮਾਈਆਂ ਮੇਰੀਆਂ ਮੇਰੇ ਆਪ ਘਰ ਦੇ ਖਾਈ ਜਾਂਦੇ ਆ।
ਉਹ ਵੀ ਪਈ ਆ, ਖਾਧੀ ਨੀ ਜਾਂਦੀ। ਅਸੀਂ ਤਾਂ ਡਰਦੇ ਖਾਂਦੇ ਨੀ ਵੀ ਮੋਟੇ ਨਾ ਹੋ ਜਾਈਏ, ਅਸੀਂ ਵੀ ਨੀ ਖਾਂਦੇ, ਉਹ ਪਈ ਹੋਈ।
ਆਹ ਮੇਰੀਆਂ ਮਾਈਆਂ ਘਰ ਦੇ ਖਾਈ ਜਾਂਦੇ, ਮੈਨੂੰ ਤਾਂ ਮਾਈਆਂ ਮਿਲੀਆਂ ਨਹੀਂ ਗਿਆ।
ਤੂੰ ਖਾ ਬਹਿ ਕੇ, ਬਹਿ ਕੇ ਖਾ ਤੇ।
ਤੇ ਤੂੰ ਘਰੇ ਟੀਕੇ ਤੇ ਮਿਲਣਗੇ ਤੈਨੂੰ, ਤੂੰ ਟਿਕਦਾ ਘਰੇ?
ਗੁੱਗੂ ਨੇ ਪੰਜੀਰੀ ਦੇ ਕੇ ਉਹ ਵੀ ਇਹ ਖਾ ਗਏ ਮੇਰੀ ਪੰਜੀਰੀ।
ਭਰਾਵਾ ਤੂੰ ਟਿਕਦਾ ਨੀਗਾ, ਫਿਰ ਅਸੀਂ ਤਾਂ ਖਾਣੀ ਖਰਾਬ ਥੋੜਾ ਕਰਨੀ ਹੁਣ। ਮਗਰ ਸਾਨੂੰ ਇਹ ਵੀ ਪਤਾ ਸੀ ਵੀ ਤੇਰੇ ਨਾਨਕੇ ਵੀ ਲਈ ਆਉਂਦੇ ਆ, ਇਹ ਮੁੱਕੂਗੀ ਤੇ ਫਿਰ ਉਹ ਅਗਲੀ ਖਾਵਾਂਗੇ ਅਸੀਂ।
ਸੋ ਸਾਰਾ ਵਲੌਗ ਵੇਖਿਓ ਹੁਣ, ਬਾਕੀ ਮੈਂ ਤਿਆਰੀ ਕਰਦਾ ਵਾਂ ਖਾਣ ਪੀਣ ਨੂੰ ਲੈ ਆਵਾਂ। ਆਪਣੇ ਤਾਂ ਇੱਕੋ ਇੱਕ ਫੇਮਸ ਆ ਅੰਕਲ ਪਕੌੜੇ ਵਾਲੇ, ਆਪਣੇ ਇਕੱਲੇ ਪਕੌੜੇ ਚੱਲਣੇ, ਹੋਰ ਕੋਈ ਨਹੀਂ ਚੱਲਦਾ ਇੱਥੇ।
ਬੀਬੀ ਦਾ ਡਰਦੀ ਗਲੇ ਤੋਂ ਨਹੀਂ ਖਾਂਦੀ ਉਦੋਂ ਦੀ, ਆਂਦੀ ਦੇਸੀ ਘਿਓ ਨਹੀਂ ਖਾਣਾ, ਮੈਂ ਮੋਟੀ ਹੋ ਜੂ, ਮੇਰਾ ਗਲਾ ਖਰਾਬ ਹੋ ਜੂ,
ਆਹੋ ਹੋਰ।
ਨਹੀਂ ਨਹੀਂ ਬੀਬੀ, ਤੂੰ ਖਾਸ ਧਿਆਨ ਰੱਖਣਾ ਆਪਣਾ, ਮੈਂ ਦੱਸਤਾ ਵਿਆਹ 'ਚ ਬਿਮਾਰ ਨਹੀਂ
ਹਾਂਜੀ।
ਗਲਾ ਨਾ ਬੈਠ ਜੇ।
ਹੋਣਾ।
ਵਿਆਹ ਦੇ ਵਿੱਚ ਖਾਸ ਤੌਰ ਨਾ ਮ- ਵੀ ਮੁੰਡੇ ਦਾਦੀ ਮਾਂ ਜਾਂ ਮੁੰਡਾ ਕੇ ਇਹਨਾਂ ਦੇ ਕਈਆਂ ਦੇ ਉਹ ਗਲੇ ਬੈਠ ਜਾਂਦੇ ਤੇ ਬੋਲ ਬੋਲ ਜ਼ਿਆਦਾ, ਪਰ ਆਪਾਂ ਬੋਲਣਾ ਨਹੀਂਗਾ, ਲਿਮਟ 'ਚ ਰਹਿਣਾ।
ਹਾਂ, ਤੇ ਸੋ ਮਿੱਤਰੋ ਵਲੌਗ ਨਾਲ ਜੁੜੇ ਰਹੋ, ਬਾਕੀ ਸਾਰੀ ਅੱਜ ਤਿਆਰੀ ਕਰਦੇ, ਬਾਕੀ ਆ ਰਹੇ ਆ ਨਾਨਕੇ ਮਾਈਆਂ ਲੈ ਕੇ ਤੇ ਤੁਹਾਨੂੰ ਮਾਈਆਂ ਦਾ ਦੱਸਤਾ ਕੀ ਹੁੰਦਾ ਵਾ। ਤੁਹਾਡੇ ਆਪਣੇ ਕਿੰਨਾ ਕਿੰਨਾ ਦੇ ਰਿਵਾਜ ਹੈਗਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਤੇ ਇਹ ਵੀ ਦੱਸੋ ਸਾਨੂੰ ਵੀ ਕੀ ਕਹਿੰਦੇ ਤੁਹਾਡੇ ਵੱਲ, ਕੀ ਆਂਦੇ ਆ ਮਾਝੇ 'ਚ, ਕੀ ਆਂਦੇ ਦੁਆਬੇ 'ਚ, ਕੀ ਆਂਦੇ ਆ?
ਹਾਂ, ਤੁਹਾਡੇ ਇਹਨਾਂ ਨੂੰ ਕੀ ਕਹਿੰਦੇ ਆ ਮਾਝੇ 'ਚ ਕੀ ਕਹਿੰਦੇ, ਦੁਆਬੇ 'ਚ, ਮਾਲਵੇ ਤਾਂ ਕਹਿੰਦੇ ਮਾਈਆਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਆਪਾਂ ਚੱਲਦੇ ਹਾਂ ਹੁਣ, ਵਲੌਗ ਨਾਲ ਜੁੜੇ ਰਹੋ। Okay, bye guys.
ਪਕੌੜੇ ਲੈਣ।
ਪਕੌੜੇ ਲੈਣ ਚੱਲਾਂ। ਚੰਗਾ ਜੀ। ਹਾਂ ਬਈ, ਕਿੱਥੇ ਰਹਿ ਗਏ ਰਿਸ਼ਤੇ ਤੁਹਾਡੇ? ਆਏ ਨਹੀਂ ਅਜੇ।
ਆਹ ਤੁਰੇ ਆਉਂਦੇ।
ਮੈਂ ਤਾਂ ਕਿਹਾ ਤੂੰ ਨਾਲ ਲੈ ਕੇ ਆਇਆ, ਮੈਂ ਤਾਂ ਕਿਹਾ ਤੇਰੇ ਪਿੱਛੇ ਆ ਗਏ ਕਿਤੇ।
ਹੈਂ? ਪਿੱਛੇ ਨਹੀਂ ਆ ਗਏ। ਰੰਗ ਇਹ
ਫੁੱਲਾਂ ਦਾ ਤਾਂ ਫੋਨ ਨਹੀਂ ਮਿਲਦਾ। ਆ ਗੋਡੇ ਨੂੰ ਕੀ ਲਵਾਇਆ?
ਇਹ ਪਹਿਲਾਂ ਲੱਗਾ ਪੈਂਟ, ਧੋਤੀ ਨਹੀਂ ਲੱਗਦਾ ਤੂੰ ਇਹ।
ਧੋਤੀ ਸੀ।
ਨਹੀਂ ਧੋਤੀ।
ਅੱਛਾ,
ਅਰੇ ਪੇਂਟ ਮੈਂ ਦੂਜੇ ਕਰਾਂਗੇ, ਟੈਕਸਚਰ ਪੇਂਟ ਹੀ ਹੁੰਦਾ ਜਿਹੜਾ ਉਹ।
ਪੁੱਛ ਕੇ ਆਂਦਾ ਕਿੱਦਣ ਹੁਣ ਆ ਲਿਆ ਫਿਰ ਉੱਠ ਰਿਸ਼ਤੇਦਾਰ ਆਉਂਦੇ ਸਾਰੇ, ਉਹਨਾਂ ਨੂੰ ਨਾਲ ਲਿਆ ਲਈਏ।
ਹਾਂ, ਪੁੱਛਿਆ। ਹੁਣੇ ਹੋ ਜੂ ਕਹਿੰਦੇ, ਦਸ ਮਿੰਟ ਲੱਗਣੇ। ਕਿੱਥੇ ਰਹਿ ਗਏ ਆ? ਕਿੱਥੇ ਰਹਿ ਗਏ? ਕਿੱਥੇ ਰਹਿ ਗਏ?
ਤੈਨੂੰ ਪਤਾ ਹੋਣਾ, ਮੈਂ ਤਾਂ ਤੈਨੂੰ ਫੋਨ ਕਰੀ ਜਾਂਦੀ। ਉਹ ਕਹਿੰਦੇ ਧਰਮਪੁਰ ਪਹੁੰਚ ਗਏ ਆ।
ਹੈ ਨਹੀਂ ਆ। ਕਿਵੇਂ?
ਉਹਨਾਂ ਨੂੰ ਸੱਦ ਲਿਓ ਆਪ ਜਾ ਕੇ।
ਹਾਂ ਡੈਡੀ, ਕੀ ਗਵਾਚ ਗਿਆ ਤੁਹਾਡਾ?
ਹਾਂ, ਮੇਰਾ ਤਾਂ ਕੁਛ ਨਹੀਂ, ਕੁਛ ਤੇ ਫੁੱਲਾਂ ਤੋਂ ਆ ਗਈ ਸਾਡੇ।
ਫੁੱਲਾਂ ਗਵਾਚ ਗਈ।
ਫੁੱਲਾਂ ਆ ਗਈ, ਫੁੱਲਾਂ ਆਈ ਸੀ ਦਿਹਾੜੀ ਪਾਉਣ, ਮੁੜ ਗਈ।
ਉਹਦਾ ਫੋਨ ਹੀ ਨਹੀਂ ਲੱਗਦਾ ਇੱਕ ਤੇ।
ਆ ਗਏ, ਆ ਗਏ, ਆ ਗਏ। ਤੇਲ ਚੋਵੋ, ਤੇਲ ਚੋਵੋ, ਤੇਲ ਚੋਵੋ, ਤੇਲ ਚੋਵੋ ਜੀ।
ਉਹਨੂੰ ਕਿਹਾ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਆ ਵੀ ਲਿਆਉਣੀ ਆ।
ਮੈਂ ਤਾਂ ਜਾਣਾ ਕੱਲ੍ਹ ਤੜਕੇ ਉੱਨੀ ਨੂੰ, ਤੇ ਮੈਂ ਤਾਂ ਰਹਿਣੇ ਚਾਰ ਪੰਜ ਦਿਨ ਉੱਥੇ ਰਹਿਣਾ ਦਿੱਲੀ।
ਫੁੱਲਾਂ ਤਾਂ ਆਈ ਨਹੀਂ।
ਆਂਟੀ ਸਾਡੀ ਆਈ ਆਪ, ਤੇਲ ਚਲੋ ਕੋਈ ਨਾ।
ਮੇਰੇ ਮੇਰੇ ਵਾਲੀ ਸਵਾਰੀਆਂ ਗੱਡੀਆਂ ਮਿਲ ਜਾਣਾ ਜਾ ਜੂਗਾ, ਮੈਂ ਫਿਰ ਹੋਰ ਗੱਡੀ ਉੱਥੇ ਰਹਿਣਾ ਪੈਂਦਾ।
ਇੱਕ ਗੱਡੀ ਤੇ ਆ ਕੇ ਸਾਰੇ ਜਾਣੇ ਹੈਂ ਜਾਣ ਕੇ ਸ਼ਗਨ ਲੈਣ ਦੀ। ਮੈਨੂੰ ਮੰਮੀ ਤੇਲ ਚੋਣ ਲੱਗੀ ਕਿ ਸ਼ਗਨ ਲੈਣਾ।
ਆ ਗਈ।
ਆ ਗਏ ਜੀ, ਆ ਗਏ। ਕਹਿੰਦੇ ਪਿੱਛੇ ਬਰਾੜ, ਅੱਗੇ ਖੋਸਾ, ਪਿੱਛੇ ਮਾਸੀ ਮਾਸੜ, ਅੱਗੇ ਨਾਨਾ ਨਾਨੀ ਨਾਲ ਮਾਮਾ।
ਚਲੋ ਕੱਢੋ ਸਮਾਨ,
ਐਨੂੰ ਗੱਡੀ ਦਬਾ ਲਈ, ਦਬਾ ਲਈ ਗੱਡੀ ਪਰਾਂ ਦਬਾ ਲਈ।
ਮਾਈਆਂ ਦਾ ਸਮਾਨ ਕੱਢੋ।
ਹੂੰ ਹੂੰ
ਮਾਈਆਂ ਦਾ ਸਮਾਨ ਵੀ ਹੁੰਦਾ। ਔਰ ਮਾਮਾ ਕਿਵੇਂ, ਠੀਕ ਠਾਕ ਮੇਰਾ?
ਵਧੀਆ ਵਧੀਆ।
ਮਾਮਾ ਜੀ ਚੱਕੋ।
ਨਾਨੀ ਵਿਚਾਰੀ ਵਿੱਚੇ ਬੈਠੀ ਰਹਿ ਗਈ।
ਹੈਂ?
ਉਹ ਮੰਮੀ ਉਹ ਬਾਰੀ ਤੋਂ ਪਰਾਂ ਖੁੱਲੇ ਤਾਂ ਹੀ ਨਾ।
ਨਾਨੀ ਵਿਚਾਰੀ ਆ ਵੇਖੀ, ਉਨਕੇ ਬਾਸਣ ਜਾ
ਲੈ ਤੂੰ ਫੁ- ਫੁੱਲਾਂ ਦੇ ਤੇਲ ਚਾਉਂਦੀ ਲੇਟ ਹੋ ਗਈ। ਲੈ ਸਾਡੀ
ਇਹ ਹੁਣ ਫੁੱਲਾਂ ਨੂੰ ਪੁੱਛੋ।
ਮਾਈਆਂ ਦੇ ਵਿੱਚ ਰਹਿ ਗਈਆਂ ਆਪਣੀਆਂ ਮੇਨ ਮਾਈਆਂ ਤਾਂ।
ਨਾ।
ਮਾਈਆਂ ਲਈ ਲੇਟ ਆ ਗਏ। ਆਂਟੀ ਤੂੰ ਲੇਟ ਹੈ, ਤੇਲ ਚੋਣਾ ਸੀਗਾ।
ਆ ਮੰਮੀ ਤੂੰ ਲੇਟ ਹੋ ਗਈ ਆ।
ਹਾਂ, ਕੋਈ ਗੱਲ ਨਹੀਂ, ਫਿਰ ਕੀ। ਠੀਕ ਆ ਡੈਡੀ।
ਚਲੋ ਤੁਰੋ।
ਚਲੋ ਜੀ।
ਫੁੱਲਾਂ ਡੈਡੀ ਦਾ ਮਿਲ ਲਾ। ਹਾਏ ਆਂਦੀ।
ਲੈ ਆਏ ਆਂਟੀ, ਲੈ ਹਾਏ ਕੀ। ਆਜੋ, ਮਾਈਆਂ ਲੈ ਕੇ ਆਜੋ। ਨਾਨੀ ਕਿੱਥੇ ਰਹਿ ਗਈ?
ਨਾਨੀ ਨੂੰ ਵੀ ਜਰੀ ਲਾਓ ਅੱਗੇ।
ਆਜੋ, ਆਜੋ ਜੀ, ਆਜੋ। ਉਹ ਵੀ ਗਾਓ, ਕੀ ਕਹਿੰਦੇ, ਮਾਈਆਂ ਆਈਆਂ ਜੀ, ਮਾਈਆਂ ਆਈਆਂ। ਵਾਹ ਜੀ ਵਾਹ।
ਨਾਨਕੇ ਆਏ ਆ ਵੀ, ਨਾਨਕੇ ਆਏ ਆ।
ਹਾਂ, ਨਾਨਕੇ ਆਏ ਆ ਜੀ, ਨਾਨਕੇ ਆਏ ਆ। ਆਜੋ ਜੀ।
ਕੀ ਕੁਝ ਲਿਆਏ ਆ ਮਾਈਆਂ ਦੇ ਡੱਬੇ?
ਸੰਤਰੇ ਲੈ ਕੇ ਆਏ, ਨਾਲ ਕੀਨੂ ਲੈ ਕੇ ਆਏ, ਨਾਲ ਮਾਈਆਂ ਲੈ ਕੇ ਆਏ ਆ, ਨਾਲ ਨਿੰਬੂ ਲੈ ਕੇ ਆਏ ਆ ਜੀ। ਧੁੱਪੇ ਬਹਿਣਾ ਹੁਣ ਅੰਦਰ ਬਣੇ, ਦੱਸੋ ਤੁਸੀਂ ਹੁਣ ਧੁੱਪੇ ਬਹਿਣਾ? ਚਲ ਆਜੋ ਫਿਰ ਬੈਠੋ। ਜਿਆਦਾ ਸੋਹਣਾ ਬਣਾਇਆ, ਸਾਰੋ ਘਰੇ ਬਣਾਇਆ ਏ।
ਹਾਂ, ਸਾਰਾ ਘਰੇ।
ਵਾਹ ਜੀ ਵਾਹ, ਕਿਆ ਬਾਤ ਹੈ। ਨਹੀਂ ਠੀਕ ਹੈ, ਹਾਂ ਹੈ ਹੈ ਗੱਲਬਾਤ।
ਲੈ ਵੀ ਮੂੰਹ ਨਹੀਂ ਦਿਖਾਉਂਦੇ ਮੁੰਡੇ ਦਾ ਮਾਈਆਂ ਆਈਆਂ ਤੇ ਤੁਸੀਂ ਐਂ ਬਹਿ ਗਏ ਹੁਣ, ਹਨਾ ਵੀ।
ਉਹ ਗੱਲ ਆ, ਤੁਸੀਂ ਹੁਣ ਐ ਬਹਿ ਗਏ ਆ। ਆਜੋ ਜੀ।
ਮੁੰਡੇ ਦਾ।
ਗੁਰਕਿਰਤ ਕਿੱਥੇ ਆ?
ਇਹ ਕਿੱਥੇ ਗਿਆ?
ਚਮਚਾ ਵੀ ਹੈਗਾ ਨਾ
ਚਲੋ ਜੀ।
ਲਓ ਜੀ,
ਇੱਧਰ
ਲਓ।
ਲਓ ਜੀ,
ਆ ਲਓ, ਹੈਗਾ ਚਮਚਾ ਵਿੱਚ।
ਲਓ ਜੀ।
ਸਵਾਦ ਆ ਵੀ।
ਯਾਰ ਲੱਡੂ ਸਵਾਦ ਹੁੰਦਾ।
ਹੂੰ, ਵਿਆਹ ਦਾ ਸਵਾਦ ਹੁੰਦਾ।
ਚਲੋ ਵੀ ਤੁਸੀਂ ਮਾਮਾ ਜੀ ਦੇ
ਕਿੱਦਾਂ ਦੇ ਮਾਈਆਂ ਡੀਕੀਆਂ ਨੇ ਤੁਹਾਡੀਆਂ ਮਾਈਆਂ ਅਸੀਂ
ਮੂੰਹ ਉਧਰ ਨਹੀਂ ਕਰਦਾ ਤੂੰ।
ਉਹ ਤਾਂ ਆਪੇ ਆਈ ਜਾਣਾ।
ਨਹੀਂ ਚੱਲ ਸਹੀ ਹੈ, ਸਹੀ ਹੈ।
ਅੱਛਾ, ਮੈਂ ਕਿਹਾ ਕਿਤੇ ਸਿਰ ਅਰਪਣ ਦਾ ਮੂੰਹ ਮਿੱਠਾ ਕਰਾਈ ਜਾਂਦੇ।
ਲਓ ਵੀ ਵਾਰੀ ਵਾਰੀ ਆਈ ਚਲੋ ਸਾਰੇ। ਜਾਓ ਤੁਸੀਂ। ਫਿਰ ਆਪਣਾ ਵੀ ਕੈਮਰਾ ਫੜ ਲਈ। ਤੇਰਾ ਸਮਾਨ ਤਾਂ ਭਾਈ ਰਹਿ ਗਿਆ। ਕੋਈ ਨੀ,
ਭਰ ਕੇ
ਮੈਂ ਕਿਹੜੀ ਆਈ।
ਵੇਖ ਲਾ, ਉਹਦੇ ਦੇਸੀ ਘਿਓ ਦੀ ਦੋ ਦਿਨ ਖਵਾ ਦੇ, ਦੋ ਦਾ ਲਿੱਸਾ ਬੜਾ।
ਹਾਂ,
ਇਹ ਹੁੰਦਾ ਨਾ ਵਿਆਹ ਤੋਂ ਪਹਿਲਾਂ ਇਹੀ ਤਾਂ ਸ਼ਗਨ ਹੁੰਦਾ ਵਾ ਵੀ ਮੁੰਡੇ ਨੂੰ ਕਾਮਯਾਬ ਬਣਾ ਦੋ ਗਾਂ ਫਾਈਟ ਕਰਨ ਵਾਸਤੇ ਤਾਕਤ ਵਾਲੀਆਂ ਚੀਜ਼ਾਂ ਖਵਾਓ।
ਕੋਈ ਰਹਿ ਤਾਂ ਗਿਆ
ਆ ਫੜੀ ਆ ਵੇ।
ਨਹੀਂ, ਨਾਨਾ ਰਹਿ ਕਰਕੇ ਡੈਡੀ ਨੇ
ਨਾ?
ਹੋ ਗਏ।
ਬਸ ਇਹਨਾਂ ਨੇ ਕਰਨੇ।
ਮੁੰਡਾ ਮਾਸੀ ਦਾ
ਉਹ
ਆਹ ਉਧਰ ਵੇਲੇ ਮਾਸੀ ਦਾ।
ਮਾਸੀ ਦਾ ਮੁੰਡਾ ਤਾਂ ਕੌਲੀ ਟੇਢੀ ਕਰਤੀ।
ਹੋਰ
ਉਹ ਬਾਹਰ ਨਹੀਂ ਆਇਆ ਹੈ।
ਆ ਬਹੁਤ ਸੋਹਣਾ ਬਣਾਇਆ ਸੱਚੀ।
ਕਿੰਨਾ ਸਲੂਟ ਆ।
ਹੂੰ, ਬਹੁਤ ਜ਼ਿਆਦਾ ਸੋਹਣਾ।
ਸਿੰਮੂ ਨੇ ਬਣਾਇਆ ਦੋਨੋਂ ਚੀਜ਼ਾਂ, ਡੱਬਾ ਵੀ ਤੇ
ਲੈ ਮਾਮੇ ਨੂੰ ਯਕੀਨ ਨਹੀਂ ਘਰੇ ਬਣਾਇਆ। ਲੈ ਦੱਸ, ਵੇਖ ਲਾ, ਕਹਿੰਦੇ ਮਾਮਾ ਕਹਿੰਦੇ ਇਹਨੇ ਕਿੱਧਰ ਬਣਾ ਲਿਆ। ਨਾ ਵੇਖੋ ਸਾਰਿਆਂ ਨੇ ਚੰਗੀ ਤਰ੍ਹਾਂ ਵੇਖੋ ਆਣ ਕੇ ਕਿੱਦਾਂ ਸੋਹਣਾ ਬਣਾਇਆ ਆ। ਮਾਈਆਂ ਵੀ ਘਰੇ ਲਿਖਿਆ ਸਾਰਾ ਕੁਝ।
ਆਪ ਹੀ ਲਿਖਿਆ ਸਾਰਾ।
ਇਹ ਤਾਂ ਮੇਰੀ ਭੈਣ ਨੇ ਲਿਖਿਆ ਵੀ ਦੱਸ ਦੇ।
ਹੂੰ, ਤੇ ਪਤਾ ਲੱਗ ਲੱਗੀ ਜਾਣਾ ਮਾਸੀ ਨੇ ਭੈਣ ਹੀ ਆਈ ਆ ਐਂਡ ਆ।
ਨਹੀਂ ਨਾ ਲੱਗਦਾ। ਇਹ ਵੀ ਭੈਣ ਨੇ ਬਣਾਇਆ ਡੱਬਾ।
ਹਾਂ, ਇਹ ਕੀ ਆ ਮਾਈਆਂ? ਇਹ ਚ ਪਨੀਰੀ ਉਹਨੇ ਕਿਵੇਂ ਇਹ ਸਾਰਾ ਕੁਝ ਲੈ ਜੇ ਕਿਤੇ
ਹੂੰ ਹੂੰ
ਉੱਤੋਂ ਉੱਤੋਂ ਜੇ ਆ।
ਹੋਰ ਇਹਨੂੰ ਕਿਤੇ ਸਾਰਾ ਕੁਝ ਨਾ ਲੈ ਜੇ ਕਿਤੇ। ਵਾਹ ਜੀ ਵਾਹ, ਵਾਹ, ਲਿਆਈ ਭਰ ਕੇ ਵਾਹ ਵਾਹ ਕੰਮ ਖਾਵਾਂਗੇ ਹੁਣ। ਸਵੇਰੇ ਚਾਹ ਨਾ ਖਵਾਇਆ ਕਰਨਾ ਮੈਨੂੰ ਹੁਣੇ।
ਇਹਨੂੰ ਕਹਿੰਦੇ ਮਾਈਆਂ, ਇਹਨੂੰ ਕਹਿੰਦੇ ਮਾਈਆਂ।
ਇਹ ਡੱਬਾ ਸਰਾਣੇ ਰੱਖ ਲਈ ਨਾ ਉਹਦੇ।
ਤਾਂ ਇਹ ਚੋਈ ਸ਼ਗਨ ਤਾਂ ਲੈ ਲਾ ਫਿਰ ਵੀ, ਤੇਲ ਤਾਂ ਚੋਈ ਤੂੰ ਲੇਟ ਹੋ ਗਈ ਆ।
ਫੜ ਫੜ ਚੱਲ ਲਿਆ ਪਾਣੀ,
ਸਵੇਰ ਦੇ ਡੀਕਦੇ ਆ ਭਾਜੀ, ਸਵੇਰ ਦੇ ਡੀਕਦੇ।
ਹੈਂ,
ਹੁਣ ਪਾਣੀ ਦੇ ਦੇ।
ਪਾਣੀ ਦਾ ਪਿਆ ਦੇ, ਸ਼ਗਨ ਲੈ ਕੇ ਪਾਣੀ ਲੈ, ਸ਼ਗਨ ਲੈ ਕੇ ਪਾਣੀ ਪੁੱਛਿਆ ਨਹੀਂ।
ਮੈਂ ਹੋਰ ਇੱਕ ਵਾਰ ਕਰ ਲੂੰ।
ਇੱਕ ਹੋਰ ਕੱਢਾ
ਅਸੀਂ ਸਵੇਰ ਦੇ ਡੀਕਦੇ ਆ।
ਲਓ ਜੀ, ਸ਼ਗਨ ਜਿਹੜਾ ਨਾਲ ਮਾਈਆਂ ਦੇ ਆਇਆ, ਜਿਹੜਾ ਮੇਨ ਚੀਜ਼ ਜਿਹੜੀ ਆਈ ਆ। ਲਓ ਜੀ, ਨਾਨਕ ਵੱਲੋਂ ਸ਼ਗਨ ਆਇਆ ਵਾ, ਗਿਣ ਦੀ ਲੋੜ ਨਹੀਂ, ਵਾਹ ਭਾਈ ਆ, ਮੋਟੇ ਹੀ ਆ।
ਲਿਆ ਲਿਆ।
ਲਓ ਜੀ, ਹੈ ਸ਼ੁਰੂਆਤ ਆ ਇਹ ਤਾਂ ਮੇਰੇ ਮਾਈਆਂ ਦਾ ਸ਼ਗਨ ਆਇਆ ਇਹਦਾ ਬਾਈ।
ਅਜੇ ਤਾਂ ਸਟਾਰਟਿੰਗ ਸ਼ੁਰੂਆਤ ਆ, ਅਜੇ ਸ਼ੁਰੂਆਤ ਆ।
ਇਹ ਦੂਜਾ ਵੀ ਚੈੱਕ ਲੱਖ ਦਾ ਅੱਜ ਹੀ ਦੇ ਦਿੰਦੇ ਨੂੰ ਹੋਰ।
ਅੱਜ ਹੀ ਆ ਜੀ ਪੂਰੇ ਵਧੀਆ ਲੈ ਕੇ ਆਂਦੀ ਆ ਨਾ, ਪੂਰੀ ਬਣਾ ਨੂੰ ਪੂਰੇ ਐ ਤਰੀਕੇ ਨਾਲ।
ਲੈ ਇਹ ਇਹਨੇ ਵਰਤ ਲੈਣੇ ਅਜੇ ਨਹੀਂ, ਜਿੱਦਣ ਅਸੀਂ ਨਾਨਕਿਆਂ ਦਾ ਸੱਦਾ
ਹੈਂ,
ਇਹ ਸਾਰੀ ਪਲੈਨਿੰਗ ਕਿਹਦੀ ਸੀਗੀ?
ਦੇਣ ਗਏ ਨਾ ਉਦੋਂ।
ਹੂੰ
ਸਾਰੀ ਪਲੈਨਿੰਗ ਬਣਾਉਣ ਦੀ।
ਲੈਣੇ ਗਏ ਸਾਡੀ ਕੁੜੀ ਦੀ ਤੇ ਭੈਣ ਤੇਰੀ ਦੀ।
ਜਿੰਦੇ ਵਾਸਤੇ ਰਹੋ, ਜਿੰਦੇ ਵਾਸਤੇ ਰਹੋ। ਬਹੁਤ ਵਧੀਆ ਚੀਜ਼ਾਂ ਬਣਾਈਆਂ ਵਾ ਸੱਚੀ, ਬਹੁਤ ਜ਼ਿਆਦਾ ਸੋਹਣਾ ਵਾ। ਕਮੈਂਟ ਕਰਕੇ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗੀ ਇਹ ਚੀਜ਼।
ਨਾਨਕਿਆਂ ਦੀਆਂ ਮਾਈਆਂ ਕਿਹੋ ਜਿਹੀਆਂ ਲੱਗੀਆਂ?
ਆਹਾ ਹਨਾ।
ਹਾਂ, ਨਾਨਕੇ ਦੀਆਂ ਮਾਈਆਂ ਕਿਹੋ ਜਿਹੀਆਂ ਲੱਗੀਆਂ? ਆਪਾਂ ਨੂੰ ਬਹੁਤ ਵਧੀਆ ਲੱਗੀਆਂ ਵਾ। ਤੁਸੀਂ ਦੱਸੋ ਕੀ ਕਹਿਣਾ ਚਾਹੋਗੇ ਰਾਜੀ ਜੀ?
ਮੈਨੂੰ ਤਾਂ ਬਹੁਤ ਸੋਹਣਾ, ਮੈਂ ਤਾਂ ਮੈਂ ਤਾਂ ਤਾਰੀਫ ਕਰਨੀ, ਮੇਰੇ ਪੇਕੇ ਆਏ ਆ ਦੱਸ।
ਮੈਂ ਤਾਂ ਤਾਰੀਫ ਕਰੂੰਗੀ। ਹੁਣ ਸਹੁਰੇ ਵਾਲਾ ਪੁੱਛਿਆ, ਸਹੁਰੇ ਆ।
ਹਾਂ, ਇੱਧਰ ਪੁੱਛੋ, ਇੱਧਰ ਇੱਧਰੋਂ।
ਬਹੁਤ ਸੋਹਣੇ ਨਾਨਕੇ ਜੀ, ਬਹੁਤ ਸੋਹਣੀ ਚੀਜ਼ਾਂ ਲਿਆਏ ਨਾਨਕੇ, ਬਹੁਤ ਵਧੀਆ ਆਏ।
ਬੀਬੀ ਵੱਲੋਂ।
ਇਹ ਕੀ ਚੀਜ਼ ਆ ਬੀਬੀ, ਕੀ ਲੈ ਕੇ ਆਏ?
ਮਾਈਆਂ।
ਅੱਛਾ।
ਪਹਿਲਾਂ ਕੀ ਕਹਿੰਦੇ? ਪਹਿਲੇ ਮਾਈਆਂ ਕਹਿੰਦੇ ਹੁੰਦੇ ਸੀ।
ਪਹਿਲਾਂ ਮਾਂਜੇ ਕਹਿੰਦੇ, ਮਾਂਜੇ ਮਾਂਜੇ ਕਹਿੰਦੇ ਨਾ ਪਹਿਲਾਂ।
ਨਹੀਂ, ਮਾਈਆਂ ਹੀ ਸੀ।
ਮਾਈਆਂ।
ਲੋ ਮੰਮੀ, ਬੀਬੀ ਕਹਿੰਦੇ ਮਾਂਜੇ ਕਹਿੰਦੇ ਹੁੰਦੇ ਸੀ।
ਬੀਬੀ ਮਾਂਜੇ ਕਹਿੰਦੇ ਸੀ।
ਮਾਈਆਂ ਹੀ ਕਹੀ, ਮਾਏ ਹੋ ਮਾਈਆਂ ਹੀ ਕਹੀਦਾ।
ਨਹੀਂ, ਮਾਂਜੇ ਜਾਂਦੇ ਆ ਨਾ ਮਗਰੋਂ। ਪਹਿਲਾਂ ਤਾਂ
ਨਾਨ
ਵਿਆਹ ਤੋਂ ਬਾਅਦ ਮਾਂਜੇ ਕਵਾਂਗੇ।
ਮਾਂਜੇ
ਨਾਨਕੇ ਮਗਰ ਮਾਂਜੇ ਜਾਂਦੇ ਆ।
ਮ- ਨਾਨਕੇ ਵੀ ਨਾਲ ਹੀ ਮਾਂਜੇ ਜਾਂਦੇ ਆ।
ਨਹੀਂ, ਨਾਨਕੇ ਨਹੀਂ ਮੰਨ ਜਾਂਦੇ।
ਦੋ ਤੇ ਨਾਨਕੇ ਦੇ ਨਾਲ ਹੀ ਮਾਂਜ ਦੇਣਾ।
ਪਹਿਲਾਂ ਤਾਂ ਮਾਈਆਂ ਹੀ ਹੁੰਦੀਆਂ।
ਕਿਵੇਂ ਕਹਿੰਦਾ ਭੁੱਖ ਨਹੀਂ ਲੱਗੀ?
ਇਹ ਇਹ ਦੋ ਆਂਦੇ ਅਸੀਂ ਖਾ ਕੇ ਆਏ ਆ।
ਤਾਂ ਦੋ ਪਲੇਟਾਂ ਘਟਾ ਦਈਏ ਵਿੱਚੋਂ।
ਹਾਂ।
ਕੌਣ ਖਾ ਗਿਆ ਬਈ? ਇਹ ਖਾਏ? ਹਾਂਜੀ ਭੈਣ ਜੀ, ਠੀਕ ਠਾਕ ਭੈਣ ਜੀ?
ਹਾਂ, ਠੀਕ, ਵਧੀਆ।
ਓਕੇ ਰਿਪੋਰਟਾਂ।
ਉਹ ਬੰਦੇ ਪਾਰਕ 'ਚ ਗਏ, ਮਗਰ ਉਹਨਾਂ ਦਾ ਹਾਲ ਚਾਲ ਪੁੱਛਿਆ ਕੀ ਕਰਨ ਗਏ ਆ।
ਕੀ ਕਰਨ ਗਏ?
ਪਤਾ ਪੁੱਛ ਕੇ ਆ ਕੀ ਕਰਨ ਗਏ ਪਾਰਕ।
ਉਹ ਮੱਝਾਂ ਮੁੱਝਾਂ ਵੇਖਣ ਗਏ। ਸਹੀ ਆ, ਰਾਜੀ ਆ ਮੱਝਾਂ ਗਾਵਾਂ।
ਮਗਰਲੀ ਪਾਰਕ 'ਚ ਗਏ ਆ।
ਹਾਂ, ਪੁੱਛ ਕੇ ਨਾ ਤੁਰੇ ਜਾਂਦਾ।
ਪੁੱਛ ਕੇ ਮੱਝਾਂ ਗਾਵਾਂ ਰਾਜੀ ਆ। ਕੀ ਤਾਂ ਕੀ ਸਲਾਵਾ ਕਰੀ ਜਾਂਦੇ ਹੁਣ ਉੱਧਰ ਬੈਠੇ।
ਉਹਨਾਂ ਕੇ ਡਰਾ ਡਰਾਮਾ 'ਚ ਨਾ ਛਾਲ ਮਾਰਾ ਦੀ ਕਦੇ।
ਆਓ ਜੀ, ਲਓ ਆ ਲੈ। ਤਾਂ ਤੁਸੀਂ ਤਾਂ ਖਾਣਾ ਨਹੀਂ ਸੀ ਕਹਿੰਦਾ ਨਹੀਂ ਤਾਂ।
ਹਾਂ, ਹੁਣ ਸਾਰੇ ਲੱਗੇ ਪਏ ਆ।
ਹੁਣ ਸਾਰੇ ਲਾਗੇ ਵੇਖੀ, ਖਾਣਾ ਨਹੀਂ ਆ, ਦੋਵਾਂ ਨੇ ਤਾਂ ਖਾਣਾ ਹੀ ਨਹੀਂ।
ਐ ਕਰ ਲਓ ਕੁਰਸੀਆਂ।
ਇਹ ਜਿੰਨਾ ਗਲੇ ਖਰਾਬ ਉਹ ਵੀ ਕਿਹੜਾ ਛੱਡਦੀਆਂ ਵੀ ਬੀਬੀਆਂ ਵੀ। ਲੈ ਕਿਵੇਂ ਵੇਖ ਵੰਡ ਕੇ ਇੱਧਰ ਆਇਆ, ਇੱਧਰ ਵੰਡ ਵੰਡ ਕੇ। ਨਹੀਂ ਠੀਕ ਏ।
ਆ ਜਾ ਆ ਜਾ, ਤੂੰ ਵੀ ਖਾ ਲਾ।
ਨਹੀਂ ਮੈਂ ਆਪਰ ਜਮਾ ਛੱਡਤਾ ਵੀ, ਆਪਰ ਜਮਾ ਹੀ ਨਹੀਂ, ਢਿੱਡ ਘਟਾਉਣਾ ਆਪਾਂ। ਸਿੰਮੂ ਨੂੰ ਖਵਾਓ, ਜਿਹਨੇ ਇੰਨੀ ਮਿਹਨਤ ਕੀਤੀ, ਇੰਨਾ ਸੋਹਣਾ ਬਣਾ ਕੇ ਲਿਆਂਦੇ ਚੀਜ਼ਾਂ, ਉਹਨੂੰ ਵੱਧ ਰੋਵੇ। ਪਨੀਰ ਵਾਲੇ ਪਕੌੜੇ ਕੱਢ ਕੇ ਦੋ ਉਹਨਾਂ ਵਿੱਚੋਂ।
ਹਾਂ, ਡਾਈਟਿੰਗ ਵਾਲਾ ਕਿੱਥੇ ਗਿਆ ਆਪਣਾ?
ਲੈ ਡਾਈਟਿੰਗ ਆ, ਇਹ ਵੀ ਐਂ ਹੁੰਦੀ ਡਾਈਟਿੰਗ ਆ। ਜੇ ਸਾਹਮਣੇ ਆਏ ਨਾ ਫਿਰ ਨਹੀਂ ਡਾਈਟਿੰਗ ਚੱਲਦੀ।
ਦੇੜੀ ਵਾਲਾ, ਦੇੜੀ ਵਾਲਾ।
ਇਹ ਵੀ ਤੇਰੇ ਵਿਆਹ ਦਾ ਕਰਕੇ ਪਤਲਾ ਹੁੰਦਾ ਵਾ, ਜਿੰਮ ਜਾਣਾ ਸ਼ੁਰੂ ਕੀਤਾ।
ਨਹੀਂ ਅੱਗੇ ਨੂੰ ਪਿਆ ਫਰਕ ਤਾਂ
ਇੱਕ ਤਰੀਕ ਦਾ ਜਿੰਮ ਸ਼ੁਰੂ ਕੀਤਾ ਇਹਨੇ।
ਪਿਆ ਫਰਕ। ਮੈਂ ਉਹ ਫੋਨ ਲਿਆ ਉੱਥੇ ਆ ਕੇ, ਮੈਂ ਗਿਆ, ਮੈਂ ਕਿੱਥੇ ਇਹ ਇੱਕ ਮਿੰਟ ਬਾਹਰ ਖੜਾ ਵਾ, ਕਹਿੰਦਾ ਮੈਂ ਤਾਂ ਸਾਹਮਣੇ ਉੱਪਰ ਹੀ ਖੜਾ ਸੀ। ਮੈਂ ਕਿਹਾ ਮੈਂ ਕਿਤੇ ਦੂਰੋਂ ਆਉਣਾ ਹੋਣਾ ਇਹਨੇ, ਇਹ ਸਾਹਮਣੇ ਉੱਪਰ ਜਿਮ ਲਾਈ ਜਾਵੇ ਇਹ ਤਾਂ ਨਾਲ ਹੀ। ਐ ਜੂਸ ਵੇਖ ਕੇ ਚਾਹ ਨਹੀਂ ਪੀਂਦਾ, ਚਾਹ ਪੀ ਲਾ ਸਗੋਂ, ਚਾਹ ਵਧੀਆ।
ਉਹ ਮੈਂ ਚਾਹ ਬਸ ਉਹ ਬੀਬੀਆਂ ਨੂੰ ਫੜਾ ਦਿਓ ਹੁਣ ਬਸ, ਆਹੀ ਚਾਹ ਵਾਲੀ ਆ ਸਭ। ਤੁਸੀਂ ਜੂਸ ਹੀ ਲੈਣਾ?
ਆਵੇ ਸਨੋਵਰ ਨੇ, ਸਨੋਵਰ ਨੇ ਲੈਣੀ।
ਤੂੰ ਸਮੀਤ ਚਾਹ ਪੀਣੀ ਆ? ਸਮੀਤ ਚਾਹ ਪੀ।
ਹੁਣ ਤਾਂ ਰੇਟ ਨਹੀਂ, ਬਸ
ਆ ਲਓ।
ਤੂੰ ਆਂਦਾ ਲੈ ਲੈ।
ਉਹ ਇੱਕ ਪਕੌੜਾ ਖਾਣਾ ਹੀ।
ਇੱਧਰ ਹੀ ਹੋ ਜਾ ਹੋ।
ਲੈ ਜਸ਼ਨ ਬਈ ਜੂਸ ਪੀ ਵੀ ਯਾਰ।
ਬਰਖਾ ਮਾਸੜ ਨਾਲ ਪਹਿਲਾਂ ਹੀ ਤੇ ਐਂਡ ਟੈਂਕੀ ਫੁੱਲ ਸੀ। ਮੇਰੇ ਹਿਸਾਬ ਨਾਲ ਤਿੰਨ ਕੁ ਚਾਰ ਇਹਨੇ ਨਾ ਚਮ ਚਮ ਜੇ ਖਾ ਗਏ ਤੇ ਬਾਅਦ ਚ ਕਰੇ ਹਾਏ ਸਾਹ ਨਹੀਂ ਆਉਂਦਾ। ਫਿਰ ਇੱਥੇ ਕਮੀਜ਼ਾ ਪਾਇਆ ਜੇ ਦੂਜਾ ਉਹ ਹਿਸਾਬ ਦੇ ਮੈਨੂੰ ਲੱਗਦਾ ਸੱਤਾਂ ਅੱਠਾਂ ਸਾਲਾਂ ਦੀ ਹੋਊ ਨਾ।
ਨਿੱਕੀ ਜਿਹੀ ਹੁੰਦੀ ਸੀ।
ਹਾਂ।
ਤੇ ਮੈਂ ਤੇ, ਮ, ਪੰਜ ਛੇ ਖਾ ਕੇ ਤੇ ਮਗਰੋਂ ਸਲਵੱਟੇ ਜੇ ਲਵੇ। ਪਹਿਲਾਂ ਭੋਗ ਤੋਂ ਵੀ ਬਾਬਾ ਤੀਜੇ ਕਰਕੇ ਆਈ ਕੰਮ।
ਉਹ ਸਮਝਾਉਂਦਾ ਪਿਆ ਤੈਨੂੰ ਹੁਣ ਘੱਟ ਕਰ।
ਉਹ ਹਜੇ ਵੀ ਨਹੀਂ ਹਟਦੀ, ਹਜੇ ਨਹੀਂ ਪੀ ਲੈ, ਉਹ ਸਮਝਾਈ ਮੈਂ।
ਉਹ ਵੇਲਾ ਨਾਲ ਹੀ ਵੀਡੀਓ ਬਣ ਗਈ।
ਆਸ ਵਾਈ ਪੈ ਗਈ ਨਾ।
ਹਾਂ ਹਾਂ, ਚਾਹ ਪੀਣੇ ਦੇਤੇ ਨਾ।
ਆਹ ਜਿਹੜੇ ਉਹਦੇ ਸੂਟਾਂ ਦਾ ਲੱਗੇ, ਇਹ ਸੀਨੇ ਦੇ ਦੇ,
ਬਾਕੀ ਸੂਟ ਕਿੱਥੇ ਜਿਹੜੇ ਜਿਹੜੇ ਸੀਗੇ
ਸੀਨੇ ਦੇ ਤੇ ਆ।
ਬਾਕੀ ਮੰਮੀ ਤੇਰੀ ਵੇਚ ਆਈ ਆ।
ਹੈ?
ਬਾਕੀ ਤੇਰੀ ਮੰਮੀ ਵੇਚ ਆਈ ਆ।
ਉਹ ਲਾ ਪਤਾ ਉਹਨੇ ਕੋਈ ਵੈਸੇ ਸੂਟ ਦੂਜੇ ਬਣਾ ਲਏ ਹੁਣ।
ਮਹਿੰਗੇ ਲੈ ਕੇ ਬਾਅਦ ਸਸਤੇ ਬਣਾ ਲਏ ਨਾ।
ਹਾਂ ਐਂ ਕੀਤਾ। ਚਲੋ ਵੀ ਯਾਰ ਸੂਟ ਦੱਸੋ ਕਿਹੜਾ ਕਿਹਦਾ ਵਾ, ਕਿਵੇਂ ਕੌਣ ਕਿਹੜਾ ਲੈ ਕੇ ਆਇਆ। ਮਾਸਟਰ ਤੁਹਾਡਾ ਸੂਟ ਥੋੜਾ ਕਿ ਮਾਮੇ ਹੋਣਾ, ਤੁਸੀਂ ਤਾਂ ਆ ਜਾਓ ਇੱਧਰ। ਮਾਮੇ ਨੇ ਕੇ ਉੱਪਰ ਖੜੇ।
ਵੇਖ ਵੇਨੇ ਆ ਨਾ ਕੋਈ
ਆਹ ਤੇ ਤੇਰੀ ਹੁਣ ਮੇਰੇ ਲੈ ਕੇ ਆਏ ਆ।
ਲਓ ਜੀ।
ਠੀਕ ਆ।
ਹਾਂ, ਆਹ ਰੰਗ ਵਧੀਆ, ਸੋਹਣਾ ਰੰਗ ਵਾਲਾ ਨਾ।
ਤੇ ਦੇ
ਅੱਛਾ, ਆ ਵੀ ਸੋਹਣੇ ਆ।
ਤੇ ਆਹ ਫੁੱਲਾਂ ਦਾ।
ਫੂਲਾ ਰੰਗ ਪਾ ਲੇਂਗੀ?
ਜਿਹੜਾ ਭਾਵੇਂ ਵੋਟੀ ਵਾਲਾ ਪਾ ਦਿਓ।
ਲੈ ਕੇ ਮੈਂ ਪਾ ਹੀ ਲੈਣਾ ਜਿਹੜਾ ਰੰਗ ਆ ਫੁੱਲਾਂ, ਮਤਲਬ ਫੁੱਲਾਂ ਵਾਲਾ, ਫੁੱਲਾਂ ਦਾ ਨਹੀਂ, ਫੁੱਲਾਂ ਵਾਲਾ ਸੂਟ ਆ ਇਹ।
ਆਹ ਫੁੱਲਾਂ ਦਾ।
ਇਹ ਕਹਿ ਰਹੇ ਫੁੱਲਾਂ ਵਾਲਾ ਸੂਟ, ਕੋਈ ਚੱਕਰ ਨਹੀਂ। ਹਾਂ, ਟੈਨਸ਼ਨ ਨਹੀਂ ਲੈਣੀ। ਹਾਂ, ਚਲੋ ਹੁਣ ਆਪੇ ਆਦਾ ਕਰ ਲਓ ਜਿਹੜੇ ਚਾਹੀਦੇ ਹੁਣ। ਚਲੋ ਇਹ ਧੁੱਪੇ ਬੈਠੋ, ਅਸੀਂ ਧੁੱਪ ਸੇਕੀਏ। ਆ ਜਾਓ ਹੁਣ।
ਲੈ ਬੇਬੇ, ਨਾ ਕੱਟਾਂ ਤੇਰੇ ਘਰ ਇੱਧਰ।
ਲੈ ਤੂੰ ਸੇਵਾ ਕਰ ਚੱਲ ਜੀ। ਹੁਣ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਵਿਖਾਉਣਾ। ਪਹਿਲਾਂ ਰੌਲੇ 'ਚ ਦੀਂਦਾ ਨਹੀਂਗਾ ਕੁਝ। ਭੈਣ ਮੇਰੀ ਜਿਹੜੀ ਬਣਾ ਕੇ ਲੈ ਕੇ ਆਈ ਆ, ਆ ਸਾਰਾ ਕੁਝ ਹੈਂਡਮੇਡ ਹੀ ਆ ਨਾ ਇਹ? ਨਾ ਰੈਡੀਮੇਡ ਲੈ ਆਈ ਹੋਵੇ ਕਿਤੇ, ਦੱਸ ਦੇ।
ਨਹੀਂ, ਹੈਂਡਮੇਡ ਆ, ਹੈਂਡਮੇਡ ਆ, ਰਾਤ ਨੂੰ ਵੀ ਬਹੁਤ
ਤੂੰ ਦੱਸ, ਗਵਾਹ ਤੂੰ ਆ। ਇਹ ਨਾ ਕਿਤੇ ਰੈਡੀਮੇਡ ਲੈ ਆਈ ਹੋਵੇ। ਦਾ ਮੰਨ ਜਾ, ਮੰਨ ਜਾ, ਰੈਡੀਮੇਡ ਆ ਪੱਕਾ? ਨਹੀਂ, ਬਹੁਤ ਜ਼ਿਆਦਾ ਸੋਹਣਾ ਬਣਾਇਆ ਵਾ। ਆਹ ਚੀਜ਼ ਬਹੁਤ ਘੈਂਟ ਬਣਾਈ ਆ, ਜਿਹਦਾ ਪਨੀਰੀ ਪਾ ਕੇ ਲਿਆਂਦੀ ਆ ਵਾਕਈ। ਬਾਕੀ ਤੁਸੀਂ ਕਮੈਂਟ ਕਰ ਦੱਸੋ ਕਿੰਨੇ ਕਿਵੇਂ ਲੱਗੀ। ਤੇ ਸ਼ਗਨ ਕੱਢ ਲਿਆ ਵਿੱਚ ਹੀ ਅਜੇ ਹੈਗਾ ਤੇ ਕੱਢ ਲਿਆ ਆ।
ਨਹੀਂ ਕੱਢਿਆ ਤਾਂ ਨਹੀਂ।
ਬੱਲੇ, ਨਾਲ ਸ਼ਗਨ ਵਾਹਵਾ ਮਿਲ ਗਿਆ। ਕਿੰਨਾ ਵਾ ਸ਼ਗਨ? ਗਿਣਿਆ ਨਹੀਂ ਮੈਂ ਵੈਸੇ ਕਿੰਨਾ ਵਾ। ਇਹ ਤਾਂ ਵੈਸੇ ਵੱਖਰੇ ਹੀ ਆ ਨਾ, ਬਾਕੀ ਤਾਂ ਵੱਖਰੇ ਮਿਲਣਗੇ।
ਕਰ ਰਹਿਣ ਦੇ ਇਹਦਾ ਇਹਦਾ
ਇਹ ਮਾਈਆਂ ਵਾਲੇ ਵੱਖਰੇ ਆ ਨਾ, ਬਾਕੀ ਵੱਖਰੇ ਮਿਲਣਗੇ, ਬਾਕੀ ਵਿਆਹ ਵਾਲੇ ਵੱਖਰੇ ਆ ਜੇ।
ਹਾਂ
ਨਹੀਂ, ਬਾਕੀ ਬਹੁਤ ਜ਼ਿਆਦਾ ਸੋਹਣੀ ਬਣਾਈ ਚੀਜ਼ ਆਹ ਵਾਲੀ। ਧੰਨਵਾਦ, ਬਹੁਤ ਬਹੁਤ ਸ਼ੁਕਰਗੁਜ਼ਾਰ ਤੁਹਾਡੇ ਅਸੀਂ। ਧੰਨਵਾਦ ਜੀ ਤੁਹਾਡੇ, ਧੰਨਵਾਦ ਤੁਸੀਂ ਇਹਨਾਂ ਨੂੰ ਲੈ ਕੇ ਆਏ ਗੱਡੀ ਚਲਾ ਕੇ।
ਹੂੰ
ਤੁਹਾਡੇ ਜ਼ਿਆਦਾ ਧੰਨਵਾਦ, ਜੇ ਤੁਸੀਂ ਨਾ ਲੈ ਕੇ ਆਉਂਦੇ ਮੇਰਾ ਸਮਾਨ ਆਉਣਾ ਨਹੀਂ ਇੱਥੇ, ਮਾਈਆਂ ਆਉਣੀਆਂ ਨਹੀਂ ਅੱਜ।
ਹਾਂ।
ਚਲੋ ਜੀ, ਬਾਕੀ ਗਾਇਸ ਵਲੌਗ ਨਾਲ ਜੁੜੇ ਰਹੋ, ਤੁਹਾਨੂੰ ਬਾਕੀ ਵਲੌਗ ਵਿਖਾਉਂਦੇ ਆ ਜੀ।
ਲੱਕੜ ਹੁੰਦੀ ਆ।
ਉਹ ਲੱਕੜ ਵੀ ਹੁੰਦੀ ਹੈ ਇੱਕ ਹੋਰ।
ਨਹੀਂ ਠੀਕ ਹੈ, ਆ ਗਈ ਓਕੇ ਰਿਪੋਰਟਾਂ। ਨਹੀਂ ਨਹੀਂ ਟਲਦੇ ਫਿਰ ਹੈਂ। ਚੱਕ ਦਾ ਕੰਮ ਨਾਲ ਹੀ ਵਿਆਹ ਦੀ ਪਾਰਟੀ।
ਤੇਰਾ ਮਾਸਟਰ ਤੇ ਤੇਰਾ ਮਾਮਾ ਕਹਿੰਦਾ ਠੰਡ ਲੱਗਦੀ ਆ।
ਹਾਂ, ਵਿਆਹ ਦੀ
ਮਾਮੇ ਨੂੰ ਮਾਮੇ ਨੂੰ ਬਹੁਤ ਠੰਡ ਲੱਗਦੀ ਆ।
ਹਲੇ ਸ਼ੁਰੂ ਕੀਤੀ ਆ।
ਮਾਮਾ ਦਾ ਜਾਕਟ ਵੀ ਪਾਈ ਬੈਠਾ ਜੇ।
ਮਾਮਾ ਜੈਕਟ ਲਾ ਫਿਰ ਹੁਣ, ਜੈਕਟ ਲਾ ਫਿਰ।
ਕਿਹਦੀ?
ਜਦੋਂ ਅੱਧੇ ਤੋਂ ਥੱਲੇ ਜਾਵੜੀ ਫੇਰ ਲਾਊਗੀ ਜਾਕਟ ਤੋਂ।
ਦਸ
ਚੱਲ ਨਹੀਂ ਸਰਬਾਲਾ ਹੁਣ ਡਰਨਾ ਜਾ, ਸਰਬਾਲਾ ਸਾਡਾ ਵਲੌਗ 'ਚ ਵੀ ਕਹਿਤਾ ਸੀ।
ਆ ਮੋਹਰ ਲਾਤੀ ਇੱਥੇ ਬਾਈ ਜੀ ਤੇ।
ਹਾਂ ਲੈ ਵੀ ਸਰਬਾਲਾ ਸਾਡਾ ਵੇਖ ਲਓ। ਠੀਕ ਆ ਸਰਬਾਲਿਆ, ਕਰ ਲੈ ਤਿਆਰੀ।
ਓਕੇ ਓਕੇ।
ਮੈਂ ਕਿਹਾ ਬਹੁਤਾ ਛੋਟਾ ਲੈ ਕੇ ਨਿੱਕਾ ਤੂੰ ਲੈ ਲੈ ਤੇ
ਉਹ ਨਹੀਂ,
ਨਹੀਂ ਨਹੀਂ ਕਰਤਾ ਸ਼ਮੀਤ ਕਰਤਾ ਡਨ, ਵਲੌਗ 'ਚ ਡਨ ਕਰਤਾ। ਸਰਬਾਲਾ ਵਿਖਾਤਾ ਵਲੌਗ ਵਾਲਿਆਂ ਨੂੰ।
ਉਹ ਵੇਖ ਲਾ, ਅੱਧੇ ਥੱਲੇ ਗਈ, ਕੋਟ ਲੈ ਗਿਆ ਨਾ।
ਹਾਂ, ਉਹ ਅੱਧੇ ਥੱਲੇ ਗਏ, ਸਰਬਾਲਾ ਲੱਭ ਗਿਆ ਨਾ ਉਧਰੋਂ,
ਨਹੀਂ, ਕੋ- ਕੋਟ ਵੀ ਲੈ ਗਿਆ, ਕੋਟ ਵੀ ਲੈ ਗਿਆ ਗੱਲ।
ਕੋਟ ਵੀ ਲੈ ਗਿਆ। ਹੁਣ ਨੀ ਠੰਡ ਲੱਗਦੀ ਵੇ ਕੁੱਤਾ ਲੈ ਲੈ।
ਗੁਰਭੇਜ।
ਨਾਨੇ ਕੁੱਤੇ ਦੀ ਫਿਕਰ ਪੈ ਗਈ ਘਰੇ ਜਾ ਕੇ।
ਹਾਂ,
ਰੋਟੀ ਰਾਤ ਨੂੰ ਖਾਣੀ ਕੁੱਤੇ ਨੇ ਆਪਣੇ ਨੇ।
ਹਾਂ ਹਾਂ ਹਾਂ, ਰਾਤ ਨੂੰ ਖਾਣੀ ਆ।
ਹਜੇ ਤਾਂ
ਹਾਂ, ਜੇ ਬੈਠੋ ਦੁਪਹਿਰ ਹੋਈ ਅਜੇ ਤਾਂ, ਹਜੇ ਧੁੱਪ ਨਹੀਂ। ਹਾਂਜੀ
ਇੱਕ ਪੁੱਤ ਸੇਰੇ ਹੁੰਦੇ, ਇੱਕ ਨਾਲ ਕਲਗੀ ਵੀ ਹੁੰਦੀ।
ਲੈ ਚੰਡੀਗੜ੍ਹ ਜਾਣਾ, ਤੇਲ ਪਾਣੀ ਇਧਰੋਂ ਕੱਢੀ ਜਾਂਦਾ ਵਾ।
ਤੁਹਾਡੇ ਬਾਹਰ ਦੇ ਵੀਜ਼ੇ ਲੱਗਣ ਦੂਜਾ ਨਾ ਦੋ
ਤੇਰੀ ਗੱਲ ਸੁਣ, ਤੇਰੇ ਗੂਗਲ ਪੇ ਚੱਲਦਾ?
ਪੰਜ ਸੌ ਬੱਸ ਆ ਭਰਾਵਾ ਗਾ।
ਆ ਨਾ ਇੱਕ ਓਏ ਆ ਫਿਰ ਉਹਨੂੰ ਤੇ ਇੰਨੇ ਮੈਂ ਮੈਂ
ਨਾ ਨਾ ਰਹਿਣ ਤੇ ਫਿਰ ਲੜਾਈ ਪੈ ਜਾਣੀ ਇੱਥੇ। ਮੈਨੂੰ ਤਾਂ ਵਿਆਹ ਮੇਰਾ ਤਾਂ ਯਾਰ।
ਮੈਂ ਦੇ ਦਿੰਦੀ ਇੱਕ ਮਿੰਟ।
ਆਹੋ
ਨਾ ਲੈ ਨਹੀਂ, ਜਦੋਂ ਨਾਨੇ ਤੋਂ
ਉਹ ਉਹਨਾਂ ਚੋਂ ਰੁਪਈਆ ਨਹੀਂ ਕੱਢੀ ਦਾ ਹੁੰਦਾ।
ਹਾਂ, ਉਹਨਾਂ ਚੋਂ ਨਾ ਕੱਢੀ, ਮੇਰੇ ਵਾਲਾ ਸ਼ਗਨ ਵਾਲਾ ਚੋਂ ਨਾ ਕੱਢੀ ਜਾਇਓ। ਸੌ ਰੁਪਿਆ ਦੇ ਦੇ ਪਾ ਨਾਨਾ।
ਉਹ ਭਰਾਵਾ ਬਹੁਤ ਆ।
ਚੱਲ ਆ ਭੱਜ ਭੱਜ ਜਾ ਹੁਣ।
ਉਹਦੇ ਪੈਰੀ।
ਨਹੀਂ, ਉਧਰ ਪੰਦਰਾਂ ਸੌ ਦੀ ਗੱਲ ਹੋਈ ਸੀ, ਮੈਂ ਤਾਂ ਹਜ਼ਾਰ ਚ ਮੰਨ ਗਿਆ ਵਾਂ।
ਬਸ ਜਾ ਹੁਣ।
ਤੇ ਸੌ ਸੌ ਰਹਿ।
ਜਾ ਹੁਣ।
ਨਹੀਂ, ਮੈਨੂੰ ਖੁਸ਼ੀ ਹੋਈ ਪਰ ਇੰਨਿਆਂ ਨਾਲ ਮੈਂ ਸੈਟੀਸਫਾਈ।
ਨਹੀਂ ਕਹਿ ਸਕਦਾਗਾ ਵੇਲਾ ਤੂੰ ਮੈਨੂੰ ਪੰਜ ਸੌ।
ਵੀ ਤੇਰੇ ਲਈ ਠੀਕ ਆ, ਉਧਰ ਕੋਈ ਨਹੀਂ, ਬੱਚੇ ਤੇਰੇ
ਚੇਤਾ ਪੁੱਤ, ਮੈਂ ਲਿਖੇ ਆ।
ਸਾਰੇ ਲਿਖ ਜਿੰਨੇ ਦਿੱਤੇ, ਸਾਰੇ ਚੇਤਾ ਕਰਾ ਜਿੰਨੇ ਸ਼ੁਰੂ ਦਿੱਤੇ ਆ। ਚਲੋ ਚੱਲੋ ਜੀ, ਓਕੇ ਬਾਏ, ਟਾਟਾ। ਲੈ ਤੁਹਾਡੀ ਫੋਟੋ ਰਹਿ ਗਈ। ਚਲੋ ਜੀ, ਚਲੋ। ਇਹ ਮਾਮਾ ਵੀ ਮਾਮਾ ਵੀ ਲੈ ਲੈ।
ਮਾਮੇ ਨੇ ਕੰਬਲ ਦਿੱਤਾ।
ਫੇਰ ਕੀ ਸ਼ਗਨ ਹੁੰਦਾ ਵਾ ਯਾਰ।
ਵੇਖ ਲੋ ਘਰਿਆਂ ਨੂੰ ਧੱਕੇ ਮਾਰਦਾ ਆ, ਵੇਖ ਲੋ ਪ੍ਰਾਹੁਣਾ।
ਮਾਮੇ ਜੀ ਕੰਬਲ ਦਿੱਤਾ, ਸਾਲਾ ਸਾਹਿਬ ਨੂੰ ਕੰਬਲ ਦਿੱਤਾ, ਠੰਡ ਰਾਤ ਨੂੰ ਲੱਗਣੀ ਆ ਇੱਧਰ।
ਸਾਲਾ ਸਾਨੂੰ ਵੇਖ ਕੰਬਲ ਹੀ ਹੋਣਾ ਮਾਮਾ ਕਹਿੰਦਾ। ਚਲੋ ਜੀ, ਠੀਕ ਆ।
ਬੈਠੋ ਬੈਠੋ।
ਸਰਬਾਲੇ ਤੇ ਆਏ ਨਾ ਕਿ ਪੇਪਰ ਆ ਮੇਰਾ, ਮੌਕੇ ਜਵਾਬ ਦੇ ਜੇ ਕਿਤੇ। ਮੈਂ ਮੈਂ ਕਹਦਾ ਜਵਾਬ ਦੇਣਾ, ਮੈਂ ਤਿਆਰ ਹੀ ਕਰਾ ਸਰਬਾਲਾ ਤਿਆਰ ਕਰਤਾ ਜਦੋਂ ਤੇ ਨਹੀਂ। ਚਲੋ ਠੀਕ ਆ, ਓਕੇ ਬਾਏ ਕਰ ਦੋ ਸਾਰੇ ਜਾਣੇ।
Bye bye.
Bye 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 bye. ਚਲੋ ਜੀ, bye, okay bye bye bye.